ਅੱਜ ਅਸੀਂ ਪਹੁੰਚੇ ਹਾਂ ਪਟਿਆਲੇ, ਜਿੱਥੇ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਪ੍ਰੋਫੈਸਰ ਮਹਿੰਦਰਪਾਲ ਸਿੰਘ ਜੀ, ਕੌਮੀ ਜਨਰਲ ਸਕੱਤਰ ਪੰਜਾਬ, ਇਹਨਾਂ ਦੇ ਨਾਲ ਗੱਲਬਾਤ ਕਰਾਂਗੇ ਜੀ। ਇੱਥੇ ਹਲਕਾ ਸ਼ੁਤਰਾਣਾ ਤੋਂ ਵੀ ਸੰਗਤ ਪਹੁੰਚੀ ਹੋਈ ਹੈ, ਸਰਦਾਰ ਨਿਰਮਲ ਸਿੰਘ ਜੀ ਘੱਗਾ ਦੇ ਨਾਲ ਪਹੁੰਚੇ ਹੋਏ ਨੇ, ਇਹਨਾਂ ਨਾਲ ਵੀ ਗੱਲ ਕਰਾਂਗੇ ਤੇ ਪ੍ਰੋਫੈਸਰ ਸਾਹਿਬ ਨਾਲ ਗੱਲ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਕਰੀਆ ਜੀ।
ਪਹਿਲਾਂ ਤਾਂ ਤੁਹਾਨੂੰ ਵਧਾਈਆਂ ਜੀ ਕਿ ਪਾਰਟੀ ਨੇ ਤੁਹਾਡੇ ਤੇ ਵਿਸ਼ਵਾਸ ਕਰਕੇ ਤੁਹਾਨੂੰ ਜ਼ਿਲ੍ਹਾ ਪਟਿਆਲਾ ਤੋਂ ਲੋਕ ਸਭਾ ਦੀ ਟਿਕਟ ਦਿੱਤੀ ਹੈ ਜੀ।
ਸ਼ੁਕਰੀਆ ਤੁਹਾਡਾ ਤੇ ਪਾਰਟੀ ਦਾ ਸ਼ੁਕਰੀਆ, ਮਾਨ ਸਾਹਿਬ, ਪ੍ਰਧਾਨ ਸਾਹਿਬ ਦਾ ਸ਼ੁਕਰੀਆ ਕਿ ਉਹਨਾਂ ਨੇ ਮੈਨੂੰ ਇਸ ਯੋਗ ਸਮਝਿਆ ਕਿ ਉਹਨਾਂ ਦੀ ਪਾਰਟੀ ਦੀ ਰਿਪਰੈਜ਼ੈਂਟੇਸ਼ਨ ਲੋਕ ਸਭਾ ਦੇ ਵਿੱਚ ਮੈਂ ਕਰਾਂ। ਸੋ ਉਹਨਾਂ ਨੇ ਮੈਨੂੰ ਇਹ ਜ਼ਿੰਮੇਵਾਰੀ ਸੌਂਪੀ ਹੈ ਤੇ ਓਨਾ ਹੀ ਸ਼ੁਕਰੀਆ ਮੈਂ ਅਦਾ ਕਰਦਾ ਜਿਹੜੀ ਅੱਜ ਸ਼ੁਤਰਾਣੇ ਹਲਕੇ ਦੀ ਸੰਗਤ ਆਈ ਹੈ। ਉਹਨਾਂ ਨੇ ਮੈਨੂੰ ਸਵੇਰੇ ਹੀ ਫੋਨ ਕਰਕੇ ਕਿਹਾ ਸੀ ਵੀ ਅਸੀਂ ਤੁਹਾਨੂੰ ਮੁਬਾਰਕਬਾਦ ਦੇਣ ਆਉਣਾ ਹੈ। ਸੋ ਉਹਨਾਂ ਦਾ ਵੀ ਓਨਾ ਹੀ ਧੰਨਵਾਦ ਜਿਨ੍ਹਾਂ ਨੇ ਆਪਣੇ ਭਰਾ ਨੂੰ ਅੱਜ ਵੀ ਯਾਦ ਰੱਖਿਆ ਹੈ। ਸੋ ਇਹਨਾਂ ਤੇ ਇਹੋ ਜਿਹੇ ਹੋਰ ਜਿਹੜੇ ਸਿੱਖ ਹਨ, ਉਹਨਾਂ ਦੀ ਮਤਲਬ ਕਿ ਸਹਿਯੋਗ ਦੇ ਨਾਲ ਮੈਨੂੰ ਵਿਸ਼ਵਾਸ ਹੈ ਕਿ ਮੈਂ ਉਹ ਜਿਹੜਾ ਭਰੋਸਾ ਪਾਰਟੀ ਨੇ ਮੇਰੇ ਤੇ ਜਤਾਇਆ ਹੈ, ਉਹਨੂੰ ਪੂਰਾ ਕਰ ਸਕਾਂਗਾ।
ਤੁਹਾਨੂੰ ਕਿੰਨਾ ਚਿਰ ਹੋ ਗਿਆ ਜੀ ਪਾਰਟੀ ਦੇ ਵਿੱਚ ਕੰਮ ਕਰਦਿਆਂ ਨੂੰ?
ਪਾਰਟੀ ਅਸਲ 'ਚ ਬਾਅਦ ਵਿੱਚ ਸਥਾਪਿਤ ਹੋਈ ਹੈ। ਮੈਂ ਇਸ ਸੋਚ ਨਾਲ 1981 ਤੋਂ ਕੰਮ ਕਰਦਾ ਆ ਰਿਹਾ ਸੀ ਸੰਤ ਜਰਨੈਲ ਸਿੰਘ ਭਿੰਡਰਾਂਵਾਲੇ ਨਾਲ, ਕਿਉਂਕਿ ਮੈਂ ਯੂਨੀਵਰਸਿਟੀ 'ਚ ਪੜ੍ਹਦਾ ਸੀ। ਉਸ ਵਕਤ ਮੇਰਾ ਸੰਤ ਜਰਨੈਲ ਸਿੰਘ ਜੀ ਨਾਲ ਮੇਲ ਹੋਇਆ ਸੀ। ਇੱਕ ਸਟੂਡੈਂਟ ਦੇ ਤੌਰ ਤੇ ਅਸੀਂ ਉਹਨਾਂ ਨੂੰ ਮਿਲਣ ਗਏ ਸੀ, ਤਿੰਨ ਚਾਰ ਦੋਸਤ। ਬਸ ਉਸ ਦਿਨ ਤੋਂ ਲੈ ਕਰਕੇ ਅੱਜ ਤੱਕ ਮੈਂ ਇਸੇ ਸੋਚ ਦੇ ਨਾਲ ਹਾਂ। ਸੰਤ ਜਰਨੈਲ ਸਿੰਘ ਜੀ ਦੀ ਸ਼ਹਾਦਤ ਤੋਂ ਬਾਅਦ, ਹਾਂ, ਮੈਂ ਇਹ ਜ਼ਰੂਰ ਕਹਾਂਗਾ ਕਿ ਮੇਰੇ ਪਿੱਛੇ ਆਹ ਕਿਤਾਬ ਪਈ ਹੈ, ਰੋਸ਼ਨ ਦਿਮਾਗ, ਸਰਦਾਰ ਹਰਮਿੰਦਰ ਸਿੰਘ ਸੰਧੂ, ਜਿਹੜੇ ਕਿ ਉਸ ਵਕਤ ਸੰਤਾਂ ਦੇ ਨਾਲ ਹੁੰਦੇ ਸੀ ਤੇ All India Sikh Student Federation ਦੇ ਜਨਰਲ ਸੈਕਟਰੀ ਸੀ ਆਲ ਇੰਡੀਆ ਦੇ। ਸੋ ਇਹਨਾਂ ਨੇ ਮੈਨੂੰ ਰਾਜਨੀਤੀ ਦੇ ਵਿੱਚ ਸਮਝਾ ਕੇ ਲਿਆਂਦਾ ਹੈ ਕਿ ਸਿੱਖਾਂ ਨੂੰ ਰਾਜਨੀਤੀ ਦੀ ਕਿਉਂ ਲੋੜ ਹੈ ਤੇ ਕਿਉਂ ਕਰਕੇ ਉਸ ਦਿਨ, ਉਸ ਵਕਤ ਜਿਹੜੀ ਕੌਮੀ ਅਗਵਾਈ ਸੀ, ਉਹ ਸੰਤ ਜਰਨੈਲ ਸਿੰਘ ਜੀ ਕਰ ਰਹੇ ਸੀ 81-82 ਦੇ ਵਿੱਚ। ਤੇ ਉਹ ਤੋਂ ਲੈ ਕਰਕੇ ਉਹਨਾਂ ਦੀ ਸ਼ਹਾਦਤ ਤੋਂ ਬਾਅਦ ਆਹ ਜਿਹੜੀ ਵਾਗਡੋਰ ਹੈ, ਇਹ ਬਾਬਾ ਜੋਗਿੰਦਰ ਸਿੰਘ ਜੀ ਨੂੰ ਕੌਮ ਨੇ ਦਿੱਤੀ। ਤੇ ਬਾਬਾ ਜੋਗਿੰਦਰ ਸਿੰਘ ਜੀ ਨੇ 6 ਸਾਲ ਇਸ ਸੋਚ ਦੀ ਅਗਵਾਈ ਕੀਤੀ ਹੈ, ਜਦੋਂ ਬਾਦਲਾਂ ਨੂੰ ਤੇ ਹੋਰਾਂ ਨੂੰ ਕੌਮ ਨੇ ਬਿਲਕੁਲ ਪਾਸੇ ਕਰਤਾ ਸੀ। ਬਾਬਾ ਜੋਗਿੰਦਰ ਸਿੰਘ ਜੀ ਦੇ ਅਸਲ 'ਚ ਸੀਟ ਲਈ ਹੀ ਇਸ ਸ਼ਰਤ ਤੇ ਸੀ ਕਿ ਜਿਸ ਦਿਨ ਸਿਮਰਨਜੀਤ ਸਿੰਘ ਮਾਨ ਬਾਹਰ ਆ ਜਾਣਗੇ, ਉਸ ਦਿਨ ਮੈਂ ਆਪਣਾ ਅਹੁਦਾ ਤਿਆਗ ਦਿਆਂਗਾ। ਤੇ ਸਰਦਾਰ ਸਿਮਰਨਜੀਤ ਸਿੰਘ ਮਾਨ 90 ਦੇ ਸ਼ੁਰੂ ਦੇ ਵਿੱਚ ਲੋਕਾਂ ਵਿੱਚ ਆਏ, 89 ਦੇ ਦਸੰਬਰ ਵਿੱਚ ਜਿੱਤ ਕੇ। ਜਦੋਂ ਉਹ ਭਾਗਲਪੁਰ ਜੇਲ੍ਹ 'ਚ ਸੀ ਤਾਂ ਉਹ ਚਾਬੀਆਂ ਜਥੇਦਾਰ, ਸਾਡੇ ਸ਼ਹੀਦ ਜਥੇਦਾਰ ਗੁਰਦੇਵ ਸਿੰਘ ਕੌਂਕੇ ਸਾਹਿਬ ਨੇ ਤੇ ਬਾਬਾ ਜੋਗਿੰਦਰ ਸਿੰਘ ਜੀ, ਜਿਹੜੇ ਉਸ ਟਾਈਮ ਸੰਯੁਕਤ ਅਕਾਲੀ ਦਲ ਦੇ ਪ੍ਰਧਾਨ ਸੀ, ਉਹਨਾਂ ਨੇ ਆਪਣੇ ਹੱਥੀਂ ਮਾਨ ਸਾਹਿਬ ਨੂੰ ਸੌਂਪੀਆਂ ਤੇ ਉਸ ਦਿਨ ਤੋਂ ਅਸੀਂ ਵੀ ਬਾਬਾ ਜੋਗਿੰਦਰ ਸਿੰਘ ਨਾਲੋਂ ਮਾਨ ਸਾਹਿਬ ਦੇ ਨਾਲ ਜੁੜ ਗਏ, ਕਿਉਂਕਿ ਪਾਰਟੀ ਦਾ ਅਗਲਾ ਜਿਹੜਾ ਪਹਿਰੇਦਾਰ ਸੀ ਉਹ ਮਾਨ ਸਾਹਿਬ ਸੀ। ਸੋ ਇਹ ਮੇਰੀ ਇੱਕ ਮੋਟੀ ਜਿਹੀ ਗਾਥਾ ਹੈ। ਮੈਂ 81 ਤੋਂ ਲੈ ਕੇ ਅੱਜ 24 ਹੋ ਗਈ, ਇਹਨਾਂ 44 ਸਾਲਾਂ 'ਚ ਮੈਂ ਇਸੇ ਸੋਚ ਨਾਲ ਜੁੜ ਕੇ ਰਿਹਾ। ਅਗਵਾਈ ਸੰਤ ਜੀ ਨੇ ਕੀਤੀ ਹੈ, ਬਾਬਾ ਜੋਗਿੰਦਰ ਸਿੰਘ ਜੀ ਨੇ ਕੀਤੀ ਹੈ ਤੇ ਸਿਮਰਨਜੀਤ ਸਿੰਘ ਮਾਨ ਕਰ ਰਹੇ ਨੇ, ਉਹਨਾਂ ਦੇ ਨਾਲ।
ਤੇ ਤੁਹਾਨੂੰ ਕੀ ਤੁਹਾਡੇ ਅੱਗੇ ਟੀਚੇ ਕੀ ਨੇ ਜੀ? ਤੁਸੀਂ ਐਮਪੀ ਬਣ ਕੇ ਕੀ ਸੇਵਾ ਕਰੋਗੇ ਜੀ ਪੰਜਾਬ ਦੀ?
ਮੇਰੇ ਮੁੱਖ ਤੌਰ ਤੇ ਤਾਂ ਦੋ ਟੀਚੇ ਨੇ। ਸਿੱਖ ਕੌਮ ਦੀ ਹੋ ਰਹੀ ਇਸ ਮੁਲਕ ਦੇ ਵਿੱਚ ਤਰਾਸਦੀ ਤੇ ਹੁਣ ਮੁਲਕ ਤੋਂ ਬਾਹਰ ਜਾ ਕੇ ਵੀ ਜਿਹੜਾ ਹਿੰਦੁਸਤਾਨ ਦੀਆਂ ਏਜੰਸੀਆਂ ਤੇ ਗੱਲ ਚੱਲ ਰਹੀ ਹੈ ਕਿ ਉਹਨਾਂ ਨੇ ਇਸ ਮੁਲਕ ਤੋਂ ਬਾਹਰ ਕੈਨੇਡਾ, ਇੰਗਲੈਂਡ, ਅਮਰੀਕਾ, ਪਾਕਿਸਤਾਨ, ਉੱਥੇ ਵੀ ਜਾ ਕੇ ਸਿੱਖਾਂ ਨੂੰ ਮਰਵਾਉਣਾ ਸ਼ੁਰੂ ਕਰਤਾ। ਇਹ ਚੀਜ਼ ਸਾਡੀ ਪ੍ਰਾਇਓਰਟੀ ਹੈ ਕਿ ਅਸੀਂ ਦੁਨੀਆ ਦੇ ਸਾਹਮਣੇ ਆਹ ਗੱਲ ਲੈ ਕੇ ਆਉਣਾ ਚਾਹੁੰਦੇ ਹਾਂ ਥਰੂ ਇੰਡੀਅਨ ਪਾਰਲੀਮੈਂਟ ਕਿ ਆਹ ਜਿਹੜਾ ਧੱਕਾ ਹੈ ਇਹ ਅੰਤਰਰਾਸ਼ਟਰੀ ਕਾਨੂੰਨਾਂ 'ਚ ਕਿੱਥੇ ਖੜਦਾ ਹੈ। ਦੂਜੀ ਗੱਲ, ਪੰਜਾਬ ਨੂੰ ਜਿਹੜਾ ਇੱਕ ਯੋਜਨਾਬੱਧ ਤਰੀਕੇ ਦੇ ਨਾਲ 1947 ਤੋਂ ਬਾਅਦ ਅੱਜ ਤੱਕ ਸਮਾਜਿਕ ਤੌਰ ਤੇ, ਭਾਸ਼ਾ ਦੇ ਤੌਰ ਤੇ ਤੇ ਖਾਸ ਕਰ ਆਰਥਿਕ ਤੌਰ ਤੇ ਆਰਥਿਕਤਾ ਦੀ ਰੀੜ੍ਹ ਦੀ ਹੱਡੀ ਤੋੜ ਕੇ ਪੰਜਾਬ ਦੇ ਪਾਣੀਆਂ ਦੇ ਉੱਤੇ ਸੈਂਟਰ ਨੇ ਕਬਜ਼ਾ ਕਰ ਲੈਣਾ, ਬਿਨਾਂ ਕਿਸੇ ਰਾਇਲਟੀ ਦੇ, ਬਿਨਾਂ ਕਿਸੇ ਸਮਝੌਤੇ ਦੇ, ਕਦੇ ਰਾਜਸਥਾਨ ਨੂੰ ਪਾਣੀ ਦੇ ਦੇਣਾ, ਕਦੇ ਦਿੱਲੀ ਨੂੰ ਪਾਣੀ ਦੇ ਦੇਣਾ। ਇਹਨਾਂ ਸਾਰੀਆਂ ਇਹਦੇ ਨਾਲ ਸਾਡੀ ਆਰਥਿਕਤਾ ਬੰਨ੍ਹੀ ਹੋਈ ਹੈ ਪੰਜਾਬ ਦੀ ਪਾਣੀਆਂ ਦੇ ਨਾਲ। ਉੱਥੋਂ ਹੀ ਸਾਡੇ ਪਿੰਡ ਚੱਲਦੇ ਨੇ, ਉੱਥੋਂ ਹੀ ਸਾਡੇ ਸ਼ਹਿਰ ਚੱਲਦੇ ਨੇ। ਫਿਰ ਨੌਕਰੀਆਂ ਦੇ ਵਿੱਚ ਵੱਡਾ ਖੱਪਾ ਹੈ। ਅੱਜ 40 ਲੱਖ ਪੜ੍ਹਿਆ ਲਿਖਿਆ ਬੇਰੁਜ਼ਗਾਰ ਪੰਜਾਬ ਛੋਟੇ ਜਿਹੇ ਸੂਬੇ ਦੇ ਵਿੱਚ ਘੁੰਮ ਰਿਹਾ ਹੈ। ਉਹ ਕੀ ਕਰੇ? ਕਿਹੜੀ ਸਕੀਮ ਹੈ, ਕਿਹੜੀ ਸਰਕਾਰ ਨੇ ਪਿਛਲੇ 40 ਸਾਲ 'ਚ ਮੈਨੂੰ ਦਿਖਾ ਦੇਵੇ ਆਉਣ ਵਾਲੀਆਂ ਸਰਕਾਰਾਂ, ਕਿਹੜੀ ਸਰਕਾਰ ਨੇ ਕਿਹੜੀ ਪਾਲਿਸੀ ਬਣਾਈ ਜਿਹਦੇ ਨਾਲ ਸਾਡੀ ਜਿਹੜੀ ਬੇਰੁਜ਼ਗਾਰੀ ਆ ਉਹ ਖਤਮ ਹੋਵੇ ਜਾਂ ਘਟੇ? ਕਿਹੜੀ ਇੰਡਸਟਰੀ ਆ? ਪਟਿਆਲੇ ਬੈਠਾ ਮੈਂ, ਜਿਹੜੇ ਕਾਂਗਰਸ ਤੋਂ ਚਾਰ ਵਾਰ ਐਮਪੀ ਬਣ ਗਏ ਬੀਬੀ ਪ੍ਰਨੀਤ ਕੌਰ ਜੀ, ਅੱਜ ਉਹ ਬੀਜੇਪੀ ਦੇ ਕੈਂਡੀਡੇਟ ਬਣ ਗਏ। ਮੈਂ ਤਾਂ ਸਿਰਫ ਇੱਕੋ ਹੀ ਸਵਾਲ ਕਰਦਾ ਮਹਾਰਾਣੀ ਸਾਹਿਬ ਨੂੰ ਕਿ ਚਾਰ ਵਾਰ ਤੁਹਾਨੂੰ ਪਟਿਆਲੇ ਦੇ ਲੋਕਾਂ ਨੇ ਐਮਪੀ ਬਣਾ ਕੇ ਭੇਜਿਆ, ਜਿਹਦੇ ਵਿੱਚੋਂ 10 ਸਾਲ ਤੁਹਾਡੀ ਸਰਕਾਰ ਰਹੀ ਸੈਂਟਰ ਦੇ ਵਿੱਚ ਮਨਮੋਹਨ ਸਿੰਘ ਦੇ ਤਹਿਤ। ਤੁਸੀਂ ਪਟਿਆਲੇ ਵਾਸਤੇ, ਪਟਿਆਲਾ ਲੋਕ ਸਭਾ ਵਾਸਤੇ ਕਿਹੜਾ ਇੰਡਸਟਰੀ